ਆਪਾਂ ਹੁਣ ਪਹੁੰਚੇ ਹਾਂ ਜੀ ਦਰਸ਼ਨ ਕਰਨ ਵਾਸਤੇ। ਮਕਿੰਡੂ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਨੈਰੋਬੀ ਆਏ ਹਾਂ। ਨੈਰੋਬੀ ਪਹਿਲਾ ਸਟਾਪ ਆਪਣਾ ਹੋਇਆ ਵਾ ਸ਼੍ਰੀ ਗੁਰਦੁਆਰਾ ਸਾਹਿਬ ਰਾਮਗੜ੍ਹੀਆ ਰੇਲਵੇ ਲਾਈਨ, ਜਿਹੜਾ ਉਸ ਵਕਤ ਰੇਲਵੇ ਪਾਉਣ ਦੇ ਵਾਸਤੇ ਸਾਡੇ ਸਿੱਖ ਪਹੁੰਚੇ ਸੀਗੇ। ਨੈਰੋਬੀ ਆ ਕੇ ਉਹਨਾਂ ਨੇ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਸੀਗਾ। ਇਸ ਗੁਰਦੁਆਰਾ ਸਾਹਿਬ ਦਾ ਨਾਮ ਵੀ ਹੈਗਾ ਵਾ ਗੁਰਦੁਆਰਾ ਰਾਮਗੜ੍ਹੀਆ ਰੇਲਵੇ। ਅਤੇ ਆਓ ਆਪਾਂ ਦਰਸ਼ਨ ਮੇਲੇ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ, ਦਿਖਾਉਂਦੇ ਹਾਂ ਤੁਹਾਨੂੰ ਵੀ। ਅਤੇ ਸਾਰਾ ਬਹੁਤ ਸੋਹਣਾ ਬਿਲਡਿੰਗ ਬਣੀ ਹੋਈ ਆ, ਬੜੀ ਉੱਚੀ ਬਿਲਡਿੰਗ ਆ। ਅਤੇ ਤਕਰੀਬਨ ਦਰਸ਼ਨ ਮੇਲੇ ਆਪਾਂ ਕਰਦੇ ਹਾਂ। ਇਹ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਦਾ ਬਹੁਤ ਸੋਹਣੀਆਂ ਤਸਵੀਰਾਂ ਬਣਾਈਆਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਰੂਪ। ਇਸ ਤਰੀਕੇ ਦੁਆਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ ਹੈ, ਉਸ ਵਕਤ ਨਮਸਕਾਰ ਕਰਕੇ ਸਾਰੇ ਸਿੱਖਾਂ ਨੂੰ ਹੁਕਮ ਕੀਤਾ ਸੀਗਾ ਕਿ ਅੱਜ ਤੋਂ ਬਾਅਦ ਜਿਹੜੇ ਗੁਰੂ ਸਾਹਿਬਾਨ ਹੋਣਗੇ ਉਹ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ, ਸ਼ਬਦ ਗੁਰੂ ਹੋਵੇਗਾ ਸਿੱਖਾਂ ਦਾ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਤਸਵੀਰ ਜਦੋਂ ਗੀਤਾ ਦੇ ਅਰਥ ਕਰਵਾਏ ਗਏ ਸੀਗੇ, ਇਸ ਤਰੀਕੇ ਦੁਆਰਾ ਹੋਰ ਵੀ ਬਹੁਤ ਸੋਹਣੀਆਂ ਵੱਡੀਆਂ ਵੱਡੀਆਂ ਤਸਵੀਰਾਂ ਦੇ ਰਾਹੀਂ ਸਾਡੇ ਇਤਿਹਾਸ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਇੱਕ ਸਿੱਖਿਆ ਦੀ ਗੱਲ ਆ ਹੈਗੀ ਆ, ਸਿੱਖਿਆ ਦੇ ਵਾਸਤੇ ਇਹ ਤਸਵੀਰਾਂ ਲਗਾਈਆਂ ਜਾਂਦੀਆਂ, ਸਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਕੁਛ ਦੇਖ ਕੇ ਪਤਾ ਲੱਗ ਸਕੇ। ਪੰਡਤ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲੇ ਇੱਕ ਫਰਿਆਦ ਲੈ ਕੇ, ਇੱਕ ਅਰਜ਼ ਲੈ ਕੇ ਆਏ ਸੀ, ਜਦੋਂ ਕਹਿੰਦੇ ਸੀ ਸਾਡੇ ਧਰਮ 'ਤੇ ਖਤਰਾ ਬਣਿਆ ਹੋਇਆ ਵਾ, ਤੁਸੀਂ ਸਾਡੀ ਮਦਦ ਕਰੋ। ਉਦੋਂ ਗੁਰੂ ਹਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬੈਠੇ ਨੇ। ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਏ ਸੀ ਇਸ ਵਕਤ। ਇਹ ਦਰਬਾਰ ਸਾਹਿਬ ਦਾ ਹੀ ਜਿਹੜਾ ਬਣਿਆ ਹੋਇਆ ਦਰਬਾਰ ਸਾਹਿਬ ਗੋਲਡਨ ਟੈਂਪਲ ਸਾਹਿਬ, ਸਾਹਮਣੇ ਅਕਾਲ ਤਖਤ ਸਾਹਿਬ। ਆਪਾਂ ਅਗਲੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ ਆਏ ਹਾਂ। ਇਹ ਪੁਰਾਣਾ ਗੁਰਦੁਆਰਾ ਸਾਹਿਬ ਰੇਲਵੇ ਸਟੇਸ਼ਨ ਦੇ ਨਾਲ, ਜਿੱਥੇ ਰੇਲਵੇ ਲਾਈਨ ਪਾਉਣ ਲਈ ਆਈ ਸੀ, ਉਸ ਵਕਤ ਸਿੱਖਾਂ ਨੇ ਇਹ ਗੁਰਦੁਆਰਾ ਸਾਹਿਬ ਬਣਾਇਆ ਸੀ ਇੱਥੇ। ਆਪਾਂ ਹੁਣ ਖੜ੍ਹੇ ਹਾਂ ਜੀ ਇਸ ਟਾਈਮ ਗੁਰਦੁਆਰਾ ਰੇਲਵੇ ਲਾਈਨ ਨੈਰੋਬੀ ਦੇ ਅੰਦਰ। ਪੁਰਾਣੀ ਇੱਥੇ ਇੱਕ ਇਹਨਾਂ ਨੇ ਤਸਵੀਰ ਲਾਈ ਹੋਈ ਆ। ਉੱਨੀ ਸੌ ਇੱਕ ਦੇ ਅੰਦਰ ਇਹ ਗੁਰਦੁਆਰਾ ਸਾਹਿਬ ਆਰੰਭ ਹੋਇਆ ਸੀਗਾ, ਜਦੋਂ ਰੇਲਵੇ ਲਾਈਨ ਪਾਉਣ ਵਾਸਤੇ ਸਾਡੇ ਸਿੱਖ ਇੰਡੀਆ ਤੋਂ, ਪੰਜਾਬ ਤੋਂ ਨੈਰੋਬੀ ਵਿੱਚ ਆਏ ਸੀ ਕੀਨੀਆ ਦੇ ਅੰਦਰ। ਉਦੋਂ ਪਹਿਲਾ ਗੁਰਦੁਆਰਾ ਨੈਰੋਬੀ ਦੇ ਅੰਦਰ ਇਹ ਬਣਿਆ ਸੀਗਾ। ਅਸੀਂ ਹੁਣ ਦਰਸ਼ਨ ਕੀਤੇ ਨੇ ਇਸ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਵੀ ਕਰਾਏ ਨੇ। ਇਹ ਪੁਰਾਣੀ ਤਸਵੀਰ ਲੱਗੀ ਹੋਈ ਆ, ਗੁਰਦੁਆਰਾ ਰਾਮਗੜ੍ਹੀਆ ਨੈਰੋਬੀ ਉੱਨੀ ਸੌ ਇੱਕ ਦੇ ਅੰਦਰ। ਇੰਗਲਿਸ਼ ਦੇ ਅੰਦਰ ਵੀ ਲਿਖਿਆ ਹੋਇਆ ਵਾ ਅਤੇ ਪੁਰਾਤਨ ਕਿਸੇ ਸਿੱਖ ਦੇ ਹੱਥ ਲਿਖਤ ਇਹ ਇਹ ਗੁਰਮੁਖੀ ਭਾਸ਼ਾ ਦੇ ਵਿੱਚ ਵੀ ਲਿਖਿਆ ਹੋਇਆ। ਬਹੁਤ ਚੜ੍ਹਦੀ ਕਲਾ ਇਹ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ। ਹਾਂਜੀ, ਹੁਣ ਆਪਾਂ ਨੈਰੋਬੀ ਦੇ ਇੱਕ ਹੋਰ ਗੁਰੂ ਘਰ ਪਹੁੰਚੇ ਹਾਂ। ਇਸ vlog ਦੇ ਵਿੱਚ ਮੈਂ ਕਿਉਂਕਿ ਜਾ ਵਾਪਸੀ ਹੈ ਸਾਡੀ ਇੱਕ ਅੱਧੇ ਦਿਨ ਦੇ ਵਿੱਚ, ਅਸੀਂ ਨੈਰੋਬੀ ਅੱਜ ਇੱਥੋਂ ਵਾਪਸ ਚਲੇ ਜਾਣਾ, ਇਸ ਕਰਕੇ ਕਾਹਲੀ ਕਾਹਲੀ ਦੇ ਵਿੱਚ ਮੈਂ ਗੁਰੂ ਘਰ ਦੋ ਤਿੰਨ ਜਿਹੜੇ ਹੈਗੇ ਮੇਨ ਮੇਨ ਗੁਰੂ ਘਰ ਆ, ਉਹਨਾਂ ਨੂੰ ਕੈਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਨਾਲੇ ਦਰਸ਼ਨ ਮੇਲੇ ਹੋ ਜਾਣਗੇ ਅਤੇ ਨਾਲੇ ਤੁਹਾਡੇ ਨਾਲ ਸਾਰੇ ਦੋਸਤਾਂ ਮਿੱਤਰਾਂ ਭੈਣ ਭਰਾਵਾਂ ਨਾਲ ਸਾਂਝਾ ਕੀਤਾ ਜਾਊਗਾ। ਅਗਲੇ ਅਸੀਂ ਗੁਰੂ ਘਰ ਪਹੁੰਚੇ ਹਾਂ, ਜਿਹੜਾ ਨੈਰੋਬੀ ਦਾ ਗੁਰੂ ਘਰ ਆ। ਇਸ ਗੁਰੂ ਘਰ ਦਾ ਵੀ ਨਾਮ ਜਿਹੜਾ ਹੈਗਾ ਵਾ ਉਹ ਰੇਲਵੇ ਲਾਈਨ ਦੇ ਨਾਲ ਹੀ ਹੈਗਾ ਵਾ ਰਿਲੇਟਡ। ਇਹਦਾ ਗੁਰੂ ਘਰ ਦਾ ਨਾਮ ਹੈਗਾ ਵਾ ਰਾਮਗੜ੍ਹੀਆ ਗੁਰਦੁਆਰਾ ਸਾਹਿਬ।
ਤੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਦੇ ਹਾਂ ਤੇ ਆਓ ਤੁਹਾਨੂੰ ਵੀ ਦਰਸ਼ਨ ਮੇਲੇ ਕਰਾਉਂਦੇ ਹਾਂ ਆਪਾਂ। ਮਨੇ ਦਰਸ਼ਨ ਹੋਏ ਉੱਚੇ ਨਿਸ਼ਾਨ ਸਾਹਿਬ ਦੇ। ਨਿਸ਼ਾਨ ਸਾਹਿਬ ਤੋਂ ਆਪਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੋ ਜਾਂਦਾ ਕਿ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ। ਇਹਨਾਂ ਦੇਸ਼ਾਂ ਦੇ ਵਿੱਚ ਜਦੋਂ ਅਸੀਂ ਪੰਜਾਬ ਤੋਂ ਦੂਰ ਆਉਂਦੇ ਹਾਂ, ਸਾਨੂੰ ਨਿਸ਼ਾਨ ਸਾਹਿਬ ਦਾ ਜਾਂ ਗੁਰਦੁਆਰਾ ਸਾਹਿਬ ਦੀ ਕੀਮਤ ਦਾ ਪਤਾ ਲੱਗਦਾ। ਆ ਆਪਾਂ ਹੁਣ ਗੁਰਦੁਆਰਾ ਰਾਮਗੜ੍ਹੀਆ ਸਾਹਿਬ ਪਹੁੰਚ ਚੁੱਕੇ ਹਾਂ। ਆਓ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ। ਇਹ ਸਾਹਮਣੇ ਉੱਪਰਲੇ ਪਾਸੇ ਨਾਨਕ ਦਰਬਾਰ ਬਣਿਆ ਹੋਇਆ, ਗੁਰਸਿੱਖਾਂ ਮਨ ਵਧਾਈਆਂ ਦਾ ਬੋਰਡ ਲੱਗਿਆ ਹੋਇਆ, ਗੁਰਬਾਣੀ ਦਾ ਕੀਰਤਨ ਚੱਲ ਰਿਹਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਸ ਵੱਡੀ ਗੱਲ ਇਹ ਹੈ ਕਿ ਸਾਰੇ ਦਰਬਾਰ ਬਹੁਤ ਸੋਹਣੇ ਬਣੇ ਹੋਏ ਆ। ਜਿਹੜੇ ਵੀ ਗੁਰੂ ਘਰ ਜਾਂਦੇ ਆ, ਮਨ ਦਗ ਦਗ ਹੋ ਉੱਠਦਾ ਗੁਰੂ ਘਰ ਦੇ ਦਰਬਾਰ ਸਾਹਿਬ ਦੇ, ਗੁਰੂ ਦੇ ਦਰਬਾਰ ਦੇ ਦਰਸ਼ਨ ਕਰਕੇ। ਸਿੱਖਾਂ ਨੇ ਜੀ ਜਾਨ ਤੋਂ ਵੱਧ ਕੇ, ਆਪਣੇ ਘਰਾਂ ਤੋਂ ਵੀ ਵੱਧ ਕੇ ਗੁਰੂ ਦਾ ਦਰਬਾਰ ਸੋਹਣਾ ਬਣਾਇਆ। ਖੁਸ਼ੀ ਹੁੰਦੀ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ। ਕੱਲ੍ਹ ਕੋਈ ਮੈਰਿਜ ਫੰਕਸ਼ਨ ਸੀਗਾ, ਉਹਦੇ ਕਰਕੇ ਸਾਰਾ ਸਜਾਇਆ ਹੈਗਾ ਇੱਦਾਂ। ਫਿਰ ਕੋਈ ਵੀ ਇੱਥੇ ਜਿਹੜੇ ਆਪਣੇ ਸਿੱਖ ਪਰਿਵਾਰਾਂ ਦੇ ਆਨੰਦ ਕਾਰਜ ਸਮਾਗਮ ਹੁੰਦੇ ਆ, ਉਦੋਂ ਗੁਰਦੁਆਰਾ ਸਾਹਿਬ ਇੱਦਾਂ ਤਿਆਰ ਕੀਤੇ ਜਾਂਦੇ ਆ। ਨਕੋਰੂ ਦੇ ਅੰਦਰ ਇੱਕ ਪੰਜਾਬ ਤੋਂ ਪਰਿਵਾਰ ਰਹਿੰਦਾ ਵਾ ਤੇ ਜਿਵੇਂ ਉਹਨਾਂ ਨੂੰ ਪਤਾ ਲੱਗਿਆ ਕਿ ਅਸੀਂ ਪੰਜਾਬ ਤੋਂ ਆਏ ਹੋਏ ਹਾਂ, ਤੇ ਭੈਣ ਜੀ ਹੁਣਾਂ ਦਾ ਸੁਨੇਹਾ ਆਇਆ ਕਿ ਜ਼ਰੂਰ ਘਰ ਹੋ ਕੇ ਜਾਣਾ ਤੁਸੀਂ। ਤੇ ਹੁਣ ਅਸੀਂ ਘਰੇ ਆਏ ਸੀਗੇ ਉਹਨਾਂ ਦੇ, ਚਾਹ ਪਾਣੀ ਪੀਤਾ। ਕਿਵੇਂ ਦਾ ਇਹ ਮਤਲਬ ਕੀਨੀਆ ਦੇ ਵਿੱਚ ਕਦੋਂ ਦੇ ਆਏ, ਕਿੱਦਾਂ ਰਹਿ ਰਹੇ ਆ, ਕੁਛ ਨਾ ਕੁਛ ਕੀਨੀਆ ਦੇ ਅੰਦਰ ਪੰਜਾਬੀਆਂ ਦੀ ਸਟਰਗਲ ਦੇ ਬਾਰੇ ਕਿਵੇਂ ਦਾ ਸਫ਼ਰ ਬਣਿਆ, ਆਪਾਂ ਸਾਰੀ ਗੱਲਬਾਤ ਭੈਣ ਜੀ ਹੁਣਾਂ ਨਾਲ ਕਰਾਂਗੇ। ਹਾਂਜੀ, ਆਪਾਂ ਕਈ ਦਿਨਾਂ ਤੋਂ ਕੀਨੀਆ ਦਾ ਟਰੈਵਲ ਕਰ ਰਹੇ ਹਾਂ ਕੀਨੀਆ ਦੇ ਬਾਰੇ ਬਹੁਤ ਕੁਝ ਦੇਖ ਰਹੇ ਹਾਂ, ਜਾਣ ਰਹੇ ਹਾਂ। ਅਸੀਂ ਚੱਲਦਿਆਂ ਹੋਇਆਂ ਨਕੂਰੂ ਸ਼ਹਿਰ ਦੇ ਅੰਦਰ ਬੈਠੇ ਹਾਂ ਤੇ ਸਾਨੂੰ ਭੈਣ ਜੀ ਹੁਣਾਂ ਨੇ ਇਨਵਾਈਟ ਕੀਤਾ ਸੀਗਾ ਕਿ ਤੁਸੀਂ ਪੰਜਾਬ ਤੋਂ ਆਏ ਆ ਤੇ ਜ਼ਰੂਰ ਘਰ ਵਿਜ਼ਿਟ ਕਰਿਓ, ਚਾਹ ਪਾਣੀ ਪੀ ਕੇ ਜਾਇਓ। ਅਸੀਂ ਭੈਣ ਜੀ ਹੁਣਾਂ ਕੋਲੇ ਆਏ ਸੀ, ਆਪਾਂ ਕੁਝ ਕੁ ਗੱਲਾਂ ਬਾਤਾਂ ਭੈਣ ਜੀ ਹੁਣਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੋਸਟ welcome ਤੁਹਾਡਾ ਆਇਆਂ ਦਾ।
ਜੀ, ਤੁਸੀਂ ਪੰਜਾਬ ਤੋਂ ਬੇਸਿਕਲੀ ਕਿੱਥੋਂ ਜੀ?
ਅਸੀਂ ਮੈਂ ਮੇਰਾ ਹੈਗਾ ਲੁਧਿਆਣਾ ਡਿਸਟ੍ਰਿਕਟ, ਸ਼੍ਰੀ ਪਿੰਡ, ਬਿਲਕੁਲ ਆਲਮਗੀਰ ਸਾਹਿਬ ਗੁਰਦੁਆਰਾ ਦੇ ਨਾਲ, ਜੋ ਇਤਿਹਾਸਕ ਗੁਰਦੁਆਰਾ।
ਜੀ ਜੀ
ਅਤੇ ਮੇਰਾ ਸਹੁਰਾ ਪਿੰਡ ਹੈਗਾ ਮਲੇਰਕੋਟਲਾ ਡਿਸਟ੍ਰਿਕਟ, ਖੁਰਦ ਪਿੰਡ।
ਜੀ ਖੁਰਦ ਪਿੰਡ ਤੋਂ।
ਹਾਂਜੀ।
ਤੁਸੀਂ ਇੱਥੇ ਫਿਰ ਕੀਨੀਆ ਦੇ ਅੰਦਰ ਕਿੰਨੇ ਕੁ ਟਾਈਮ ਤੋਂ, ਕਿੰਨੇ ਕੁ ਸਮੇਂ ਤੋਂ ਰਹਿ ਰਹੇ ਹੋ?
ਸਾਨੂੰ ਵੀਰ ਜੀ ਫੋਰਟੀ ਥ੍ਰੀ ਇਅਰਸ ਹੋ ਗਏ।
ਜੀ।
ਅਸੀਂ ਏਟੀ ਟੂ 'ਚ ਮੇਰੇ ਹਸਬੈਂਡ ਆਏ ਸੀ ਅਤੇ ਮੈਂ ਏਟੀ ਥ੍ਰੀ 'ਚ ਆਈ ਸੀ।
ਹੂੰ
ਅਤੇ ਮੇਰੇ ਹਸਬੈਂਡ ਨੂੰ ਮੇਰੇ ਮਾਸੜ ਜੀ ਇੱਥੇ ਇੰਦਰ ਸਿੰਘ ਗਿੱਲ, ਬਹੁਤ ਵੱਡਾ ਉਹਨਾਂ ਦਾ ਨਾਮ, ਜਿਨ੍ਹਾਂ ਦੇ ਆਪਣੇ ਬਹੁਤ ਵੱਡੇ ਕਾਰੋਬਾਰ ਸੀ, ਉਹਨਾਂ ਨੇ ਬੁਲਾਇਆ ਸੀ। ਉਹਨਾਂ ਦੀਆਂ ਆਪਣੀਆਂ ਪਲਾਈਵੁੱਡ ਵਗੈਰਾ ਫੈਕਟਰੀਆਂ ਉਹਨਾਂ ਦੀਆਂ ਕਾਫੀ ਸੀ, ਕਾਫੀ ਵੱਡੇ ਕਾਰੋਬਾਰ ਸੀ ਅਤੇ ਉਹਨਾਂ ਨੇ ਐਜ ਏ ਵਰਕਰ ਬੁਲਾਇਆ ਸੀ ਅਤੇ ਹੁਣ ਅਸੀਂ ਆਪਣਾ ਵੈਲ ਸੈੱਟ।
ਜੀ। ਓਕੇ, ਹੁਣ ਇੱਥੇ ਤੁਹਾਡਾ ਕਾਰੋਬਾਰ ਕਾਹਦਾ ਹੈਗਾ?
ਹੁਣ ਸਾਡਾ ਇੱਥੇ ਜਿੱਦਾਂ ਟਰਾਂਸਪੋਰਟ ਦਾ ਥੋੜ੍ਹਾ ਜਿਹਾ, ਜਿੱਦਾਂ ਟਿੱਪਰ ਵਗੈਰਾ ਅਤੇ ਸਪੇਅਰ ਵਗੈਰਾ, ਕੁਛ ਯੂਨੀਫਾਰਮ ਬਣਾਉਂਦੇ, ਇੱਦਾਂ ਥੋੜ੍ਹਾ।
ਹੂੰ ਓਕੇ,
ਹਾਂਜੀ, ਥੋੜ੍ਹਾ ਆਫਟਰ ਕਰੋਨਾ ਸਭ ਦੇ ਕਾਰੋਬਾਰ ਥੋੜ੍ਹੇ ਡਾਊਨ ਹੋਏ ਹੋਏ ਆ।
ਡਾਊਨ ਗਏ ਜੀ।
ਹਾਂਜੀ।
ਦੇਖਿਆ ਜਾਂਦਾ ਜਿਵੇਂ ਆਪਾਂ ਇੰਡੀਆ ਦੇ ਵਿੱਚ ਰਹਿੰਦੇ ਹਾਂ, ਇੱਥੋਂ ਦੇ ਕਾਲਿਆਂ ਦੇ ਮਾਹੌਲ ਦੇ ਮੁਤਾਬਕ ਦੇਖਦੇ ਹਾਂ ਕਿ ਲੋਕਾਂ ਦਾ ਰਹਿਣ ਸਹਿਣ, ਲੋਕਾਂ ਦੇ ਵੇਸ਼ਭੂਸ਼ਾ, ਸ਼ਕਲ ਨੂੰ ਦੇਖਦੇ ਹਾਂ, ਉੱਥੇ ਅੰਦਾਜ਼ਾ ਇਹ ਲਗਾਇਆ ਜਾਂਦਾ ਕਿ ਇਹ ਕੰਟਰੀ ਏਡੀ ਡਿਵੈਲਪ ਨਹੀਂ ਹੋਣੀ, ਇੱਥੋਂ ਦਾ ਰਹਿਣ ਸਹਿਣ ਬਹੁਤ ਬੱਤਰ ਹੋਊਗਾ, ਅਤੇ ਪੰਜਾਬੀ ਕਿਵੇਂ ਸਰਵ ਕਰਦੇ ਹੋਣਗੇ?
ਹਾਂਜੀ। ਹਾਂਜੀ। ਇੱਥੇ ਵੀਰੇ ਜਿਹੜੇ ਇੱਥੇ ਲੋਕ ਰਹਿੰਦੇ ਆ ਨਾ, ਬਹੁਤ ਨਾਈਸ ਰਹਿੰਦੇ ਆ।
ਜੀ।
ਤੁਸੀਂ ਹਰ ਘਰ ਵਿੱਚ ਦੇਖੋਗੇ ਇੱਕ ਨੌਕਰ ਰੱਖਿਆ ਹੋਇਆ।
ਹੂੰ
ਉਹਨਾਂ ਦਾ ਰਹਿਣ ਸਹਿਣ ਬਹੁਤ ਸੋਹਣਾ, ਉਹਨਾਂ ਦਾ ਰੋਟੀ ਪਾਣੀ ਬਹੁਤ ਸੋਹਣਾ। ਅਤੇ ਉੱਦਾਂ ਵੀ ਤੁਸੀਂ ਮੋਸਟਲੀ ਚੈੱਕ ਕਰਿਓ, ਜਿੱਦਾਂ ਹੁਣ ਤੁਸੀਂ ਇੰਡੀਆ ਤੋਂ ਆਏ, ਤੁਹਾਨੂੰ ਇੱਥੇ ਦੀ ਰੋਟੀ ਪਾਣੀ ਦਾ ਟੇਸਟ ਬਹੁਤ ਫਰਕ ਲੱਗੂ।
ਹੂੰ
ਔਰਗੈਨਿਕ ਸਾਰਾ ਕੁਛ ਮਿਲਦਾ।
ਹੂੰ
ਕੰਮ ਕਾਰ ਇੰਡੀਆ ਨਾਲੋਂ ਸਭ ਦਾ ਰਹਿਣਾ ਸਹਿਣਾ ਅਤੇ ਕੰਮ ਕਾਰ ਬੈਟਰ ਹੀ ਆ।
ਜੀ।
ਕੋਈ ਇੱਦਾਂ ਦੀ ਨਹੀਂ ਗੱਲ, ਇਹ ਇੱਕ ਗਲਤ ਧਾਰਨਾ ਬਣੀ ਹੋਈ ਆ ਵੀ ਕੈਨੀਆ ਇੱਕ ਪਿਛੋਕੜ ਦੇਸ਼ ਆ।
ਹੂੰ
ਇੰਨਾ ਨਹੀਂ। ਹੁਣ ਤੁਸੀਂ ਜਿਹੜੇ ਬਹੁਤ ਇੱਦਾਂ ਦੇ, ਜਿੱਦਾਂ ਤੁਸੀਂ ਵੀਡੀਓ ਬਣਾਉਂਦੇ ਆ, ਬਹੁਤ ਹੋਰ ਵੀ ਆਉਂਦੇ ਆ ਜਿਨ੍ਹਾਂ ਨੇ ਸਾਰੀ ਅਫਰੀਕਾ ਦਿਖਾਈ ਆ ਅਤੇ ਕਾਫੀ ਬਹੁਤ ਡਿਵੈਲਪ ਕੰਟਰੀ ਨੇ।
ਹੂੰ ਜੀ।
ਮਹਿੰਗਾਈ ਇੰਡੀਆ ਵੀ ਮਹਿੰਗਾਈ ਆ, ਇੱਥੇ ਵੀ ਆ, ਪਰ ਜਿੱਦਾਂ ਅਸੀਂ ਬਹੁਤ ਕੰਟਰੀ ਅਸੀਂ ਬਾਹਰਲੇ ਦੇਖੇ ਆ, ਅਮੈਰੀਕਾ ਦੇਖਿਆ, ਕੈਨੇਡਾ ਬਹੁਤ ਜਾਂਦੇ ਹਾਂ, ਮੇਰੇ ਦੋਨੋਂ ਬੱਚੇ ਕੈਨੇਡਾ ਨੇ, ਬੇਟਾ ਵੈਨਕੂਵਰ, ਬੇਟੀ ਟੋਰੰਟੋ।
ਜੀ। ਹੂੰ
ਅਤੇ ਉਹਨਾਂ ਕੋਲ ਜਾ ਕੇ ਦੇਖੇ ਉੱਥੇ ਕਿੰਨੀ ਮਹਿੰਗਾਈ ਆ, ਬਹੁਤ ਜ਼ਿਆਦਾ ਮਹਿੰਗਾਈ ਆ।
ਹੂੰ
ਅਤੇ ਘਰਾਂ 'ਚ ਕੋਈ ਹੈਲਪ ਇੱਦਾਂ ਇੰਨੀ ਨਹੀਂ ਮਿਲਦੀ ਜਿੱਦਾਂ ਸਾਨੂੰ ਇੱਥੇ ਮਿਲਦੀ ਆ।
ਹੂੰ
ਇੱਥੇ ਸਾਰੇ ਹੈਪੀ ਅਤੇ ਖੁਸ਼ ਨੇ, ਵਧੀਆ ਕੰਟਰੀ ਹੈ।
ਹੂੰ
ਐਜ ਏ ਵੈਦਰ ਐਜ ਏ ਵੈਦਰ ਵੀ ਵਧੀਆ ਅਤੇ ਉੱਦਾਂ ਵੀ ਵਧੀਆ।
ਹੂੰ ਜੇ ਇੱਕ ਸਿੱਖ ਚਿਹਰੇ ਵੱਲੋਂ ਪਾਸਿਓਂ ਦੇਖ ਗਏ, ਸਿੱਖਾਂ ਦੀ ਇਮੇਜ ਇੱਥੇ ਕਿਵੇਂ ਦੀ ਆ?
ਸੌਰੀ, ਸਿੱਖਾਂ ਦੀ।
ਅ, ਜਿੱਦਾਂ ਆਪਾਂ ਸਰਦਾਰ ਆ, ਪੰਜਾਬੀ ਲੋਕ ਆ, ਅ, ਜਦੋਂ ਆਮ ਦੁਨੀਆ ਦੇ ਵਿੱਚ ਦੇਖਦੇ ਆ, ਕਈ ਵਾਰ ਉਹਨਾਂ ਨੂੰ ਹੋਰ ਨਿਗਾਹ ਨਾਲ ਦੇਖਿਆ ਜਾਂਦਾ ਵਾ, ਤੇ ਤੁਹਾਡਾ ਇੱਥੇ ਮਾਨ ਸਤਿਕਾਰ ਕਿਵੇਂ ਆ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ।
ਹੂੰ।
ਇਹ ਆਪਣੇ ਸਿੰਘ ਲੋਕਾਂ ਦੀ ਬਹੁਤ ਰਿਸਪੈਕਟ ਕਰਦੇ ਆ। ਇੱਕ ਹੈਗੀ ਆ ਕਿ ਜਿੱਦਾਂ ਅਸੀਂ ਕਿਸੇ ਨਾਲ ਟਰੀਟ ਕਰਾਂਗੇ ਨਾ, ਦੂਜਾ ਉੱਦਾਂ ਹੀ ਸਾਡੇ ਨਾਲ ਟਰੀਟ ਕਰੂ।
ਉੱਦਾਂ ਹੀ ਕਰਾਂਗਾ। ਹੂੰ।
ਅਸੀਂ ਇਹਨਾਂ ਨਾਲ ਚੰਗੇ, ਇਹ ਸਾਡੇ ਨਾਲ ਚੰਗੇ ਹੀ ਰਹਿਣਗੇ।
ਜੀ।
ਅਸੀਂ ਤਾਂ ਇੰਨੇ ਫੋਰਟੀ ਟੂ ਥ੍ਰੀ ਈਅਰ ਹੋ ਗਏ, ਅਸੀਂ ਸਾਰਾ ਕੁਛ ਚੰਗਾ ਹੀ ਵੇਖਿਆ।
ਹੂੰ।
ਸਾਡੇ ਨਾਲ ਬਹੁਤ ਚੰਗੀ ਤਰ੍ਹਾਂ ਰਹੇ ਨੇ, ਕੰਮਾਂ 'ਚ ਹੈਲਪ ਕਰਦੇ, ਘਰਾਂ 'ਚ ਦੋ ਦੋ ਬੰਦੇ ਹਰ ਇੱਕ ਦੇ ਲੱਗੇ ਹੋਏ ਨੇ।
ਜੀ।
ਨਾਈਸ ਆ ਬੰਦੇ ਵੀ, ਨਾਈਸ ਆ, ਸੁਭਾਅ ਵੀ ਆ ਠੀਕ ਆ। ਜਿੱਦਾਂ ਦਾ ਰੰਗ ਇਹ ਜਿਹੜਾ ਇਹ ਇੱਕ ਰੰਗ ਆ, ਇਹ ਕੁਦਰਤ ਦੀ ਦੇਣ ਆ।
ਹੂੰ। ਹੂੰ।
ਇਹ ਸਾਡੇ ਵੱਸ 'ਚ ਨਹੀਂ ਗਾ ਕਿ ਹੁਣ ਜਿਵੇਂ ਆਪਾਂ ਚਿੱਟਿਆਂ ਦੇ ਕੰਟਰੀ 'ਚ ਜਾਂਦੇ ਹਾਂ, ਉਹ ਬਿਲਕੁਲ ਚਿੱਟੇ ਆ, ਅਤੇ ਆਪਾਂ ਆਪਣੇ ਏਸ਼ੀਅਨ 'ਚ ਜਾਂਦੇ ਹਾਂ, ਅਸੀਂ ਮਿੱਸੇ ਜਿਹੇ ਕਲਰ ਆ ਸਾਡੇ।
ਜੀ। ਚਿੱਟੇ ਆ। ਹੂੰ।
ਇੱਥੇ ਤੁਹਾਨੂੰ ਇੱਕਦਮ ਬੰਦੇ ਨੂੰ ਐਂ ਲੱਗਦਾ ਇਹ ਬਹੁਤ ਕਾਲੇ ਆ, ਪਰ ਦਿਲ ਠੀਕ ਆ, ਠੀਕ ਨੇ, ਖਰਾਬ ਨਹੀਂ ਗੇ।
ਹੂੰ। ਹੂੰ। ਹੂੰ।
ਹਾਂਜੀ, ਜਿੱਦਾਂ ਹੁਣ ਅਸੀਂ ਰਹਿੰਦੇ ਹਾਂ, ਅਸੀਂ ਯੂਜ਼ਡ ਹੋ ਗਏ, ਸਾਨੂੰ ਤਾਂ ਵਧੀਆ ਹੀ ਲੱਗਦਾ।
ਹੂੰ, ਸਹੀ ਹੈ ਜੀ।
ਹਾਂਜੀ।
ਅ, ਵਾਕਈ ਇਹ ਗੱਲ ਹੈਗੀ ਆ ਕਿ ਅਸੀਂ ਕਈ ਦਿਨਾਂ ਤੋਂ ਟਰੈਵਲ ਕਰ ਰਹੇ ਹਾਂ ਕੀਨੀਆ ਨੂੰ, ਅਤੇ ਬੜਾ ਚੰਗਾ ਲੱਗ ਰਿਹਾ ਦੇਖ ਕੇ, ਇਹਨਾਂ ਲੋਕਾਂ ਨੂੰ ਦੇਖ ਕੇ, ਇੱਥੋਂ ਦਾ ਵਾਤਾਵਰਨ ਦੇਖ ਕੇ। ਵਾਕਈ ਗੱਲ ਹੈ ਕਿ ਖਾਣ ਪੀਣ ਬਹੁਤ ਸਾਫ ਸੁਥਰਾ ਵਾ, ਅਤੇ ਆਉਣ ਵਾਲੇ ਸਮੇਂ ਦੇ ਅੰਦਰ ਆਪਾਂ ਬਹੁਤ ਕੁਛ ਨਵਾਂ ਦੇਖਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਇੱਥੋਂ ਤੱਕ ਇਜਾਜ਼ਤ ਦਿਓ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।